ਹਾਂਜੀ, ਅੱਜ ਹਿਊਮਨ ਰਾਈਟਸ ਡੇ ਹੈ, ਤਾਂ ਉਹਦੇ ਬਾਰੇ ਗੱਲ ਕਰਨੀ ਸੀ। ਵੈਸੇ ਤਾਂ ਮਨੁੱਖ ਦੀ ਆਜ਼ਾਦੀ ਦੀ ਸੰਘਰਸ਼ ਕਹਿ ਲਓ ਜਾਂ ਕੋਸ਼ਿਸ਼ ਕਹਿ ਲਓ, ਉਸ ਦਿਨ ਤੋਂ ਹੀ ਸ਼ੁਰੂ ਹੋ ਗਈ ਜਦੋਂ ਅਕਾਲ ਪੁਰਖ ਨੇ ਇਹ ਦੁਨੀਆ ਹੋਂਦ ਚ ਲੈ ਆਂਦੀ, ਜਿਸ ਦੁਨੀਆ ਤੋਂ ਅਸੀਂ ਵਾਕਿਫ ਹਾਂ। ਬਾਕੀ ਤਾਂ ਪਤਾ ਨਹੀਂ ਅਗਾਸੋਂ ਅਗਾਸ, ਪਤਾਲੋਂ ਪਤਾਲ ਵਾਲੀ ਗੱਲ ਹੈ, ਉਹਦਾ ਤਾਂ ਆਪਾਂ ਨੂੰ ਪਤਾ ਕੁਛ ਨਹੀਂ। ਤਾਂ ਉਦੋਂ ਤੋਂ ਹੀ ਇੱਕ ਸੰਘਰਸ਼ ਸ਼ੁਰੂ ਹੋ ਗਿਆ ਸੀ ਬੰਦੇ ਦਾ ਬੰਦੇ ਨੂੰ ਕਾਬੂ ਕਰਨ ਦਾ ਤੇ ਇੱਕ ਬੰਦੇ ਦਾ ਉਹਦੇ ਤੋਂ ਛੁੱਟਣ ਦਾ। ਜ਼ਿਆਦਾਤਰ ਜਿੰਨੇ ਵੀ ਤੰਤਰ ਨਿਕਲੇ ਨੇ, ਤੰਤਰ ਮਤਲਬ ਰਾਜਤੰਤਰ, ਜ਼ਿਮੀਂਦਾਰਾ ਤੰਤਰ, ਕਬੀਲਾ ਤੰਤਰ, ਕਮਿਊਨਿਜ਼ਮ, ਸੋਸ਼ਲਿਜ਼ਮ, ਕੈਪੀਟਲਿਜ਼ਮ, ਜੋ ਵੀ ਕਹਿ ਲਓ, ਸਾਰਾ ਕੁਝ ਇਸੇ ਸੰਦਰਭ ਚੋਂ ਹੀ ਨਿਕਲਿਆ ਹੈ। ਉਹਦਾ ਮੂਲ ਇਹ ਹੈ ਕਿ ਬੰਦੇ ਨੂੰ ਇਕਨੋਮਿਕਲੀ, ਬੋਲਣ ਦੇ ਤੌਰ ਤੇ, ਪਹਿਨਣ ਦੇ ਤੌਰ ਤੇ, ਖਾਣ ਦੇ ਤੌਰ ਤੇ, ਧਰਮ ਦੇ ਤੌਰ ਤੇ, ਬਾਕੀ ਸਾਰੀਆਂ ਗੱਲਾਂ ਤੌਰ ਤੇ ਇੱਕ ਆਜ਼ਾਦੀ ਮਿਲੇ। ਇਹ ਇੱਕ ਸੰਘਰਸ਼ ਹੈ ਜਿਹਦੇ ਚੋਂ ਹੀ ਦੁਨੀਆ ਦੀਆਂ ਵੱਡੀਆਂ ਮੂਵਮੈਂਟਸ ਨਿਕਲੀਆਂ ਨੇ। ਕਿਸੇ ਹੱਦ ਤੱਕ ਕੁਝ ਧਰਮਾਂ ਦੀ ਵੀ ਬੁਨਿਆਦ ਇੱਥੋਂ ਪਈ ਹੈ, ਜਦ ਕਿ ਧਰਮ ਦੇ ਵਿੱਚ ਅਧਿਆਤਮਕ ਹੋਣਾ, ਮੁਕਤੀ ਹੋਣਾ, ਬਾਕੀ ਗੱਲਾਂ ਵੀ ਸ਼ਾਮਲ ਨੇ। ਪਰ ਆਪਾਂ ਇਹ ਗੱਲ ਕਰ ਰਹੇ ਹਾਂ ਔਰ ਪਹਿਲਾਂ ਜੋ ਹੋਇਆ ਉਹ ਤੋਂ ਤੁਸੀਂ ਵਾਕਿਫ ਹੋ, ਥੋੜ੍ਹਾ ਬਹੁਤ ਉਹਦਾ ਰੈਫਰੈਂਸ ਕਰ ਲਾਂਗੇ। ਪਰ ਇਹ ਦਿਨ ਕਿਉਂ ਪਿਆ? ਕਿਉਂਕਿ ਅੱਜ ਦੇ ਦਿਨ 10 ਦਸੰਬਰ 1948 ਨੂੰ ਇਹ ਇੱਕ ਪ੍ਰਪੋਜ਼ ਕੀਤੀ ਗਈ ਹੋਈ ਗੱਲ ਨੂੰ, ਜਿਹਦਾ ਇੱਕ ਡਰਾਫਟ ਸੀ, ਉਹਨੂੰ ਮੰਨ ਲਿਆ ਗਿਆ ਸੀ, ਜਿਹਦੇ ਵਿੱਚ 30 ਜਿਹੜੇ ਹਿਊਮਨ ਦੇ ਲੈਵਲ ਤੇ ਉਹਨੂੰ ਚਾਹੀਦੇ ਨੇ ਅਧਿਕਾਰ, ਜਿਨ੍ਹਾਂ ਦੇ ਉੱਤੇ ਕੋਈ ਡਾਕਾ ਨਾ ਮਾਰੇ, ਉਹ ਉਹਦੇ ਚ ਪ੍ਰਪੋਜ਼ ਕੀਤੇ ਗਏ ਸੀ, ਉਹਨਾਂ ਦੀ ਡਿਟੇਲ ਲਿਖੀ ਗਈ ਸੀ। ਔਰ ਜਿਸ ਉਹ ਕਮੇਟੀ ਨੇ ਕਹਿ ਲਓ ਜਾਂ ਪੈਨਲ ਨੇ ਕਹਿ ਲਓ, ਪਹਿਲਾਂ ਉਹਨਾਂ ਤੇ ਕੰਮ ਕੀਤਾ ਸੀ, ਉਹਨੂੰ ਚੇਅਰ ਕੀਤਾ ਸੀ ਜਾਂ ਕਹਿ ਲਓ ਉਹਦੀ ਹੈੱਡ ਸੀ ਜੋ, ਉਹ US the first lady ਸੀ, ਉੱਥੋਂ ਦੇ ਪ੍ਰੈਜ਼ੀਡੈਂਟ ਉਦੋਂ ਦੇ ਮਿਸਟਰ ਰੂਜ਼ਵੈਲਟ ਦੀ ਘਰ ਵਾਲੀ। ਔਰ ਉਸ ਅੱਠ ਮੈਂਬਰੀ ਪੈਨਲ 'ਚ ਦੋ ਇੰਡੀਅਨ ਸੀ, ਜਦ ਕਿ ਉਦੋਂ ਅਸੀਂ ਤਾਜ਼ੇ ਤਾਜ਼ੇ ਹੀ ਜੰਮੇ ਸੀ ਆਜ਼ਾਦੀ ਦੇ ਪੁਆਇੰਟ ਆਫ ਵਿਊ ਤੋਂ, ਪਰ ਸਾਡਾ ਆਪਦਾ ਸੰਵਿਧਾਨ ਵੀ ਨਹੀਂ ਲਾਗੂ ਹੋਇਆ ਸੀ, ਬਲਕਿ ਲਿਖਿਆ ਜਾ ਰਿਹਾ ਸੀ। ਫਿਰ ਵੀ ਸਾਡੇ ਦੋ ਮੈਂਬਰ ਉਹਦਾ ਹਿੱਸਾ ਸੀ। ਇੱਕ ਮੈਨੂੰ ਲੱਗਦਾ ਸ਼ਾਇਦ ਮਿਸਟਰ ਹੰਸਲ ਮਹਿਤਾ ਸੀ ਔਰ ਇੱਕ ਮਿਸਿਸ ਮੈਨਨ ਸੀਗੇ। ਉਹ ਚੀਜ਼ ਨਿਕਲ ਕੇ ਆਈ ਕਿਉਂਕਿ ਅਸੀਂ ਸੈਕੰਡ ਵਰਲਡ ਵਾਰ ਚੋਂ ਨਿਕਲੇ ਸੀ ਕਿ ਬੰਦਿਆਂ ਨੂੰ ਦੁਨੀਆ ਕਾਹਦੇ ਲਈ ਹੈ, ਜ਼ਿੰਦਗੀ ਕਾਹਦੇ ਲਈ ਹੈ, ਕਿ ਜੋ ਜ਼ਿੰਦਗੀ ਮਿਲੀ ਹੈ ਇਹਨੂੰ ਬੰਦਾ ਮਾਣ ਸਕੇ ਔਰ ਆਪਦੀ ਆਜ਼ਾਦੀ ਨਾਲ ਰਹਿ ਸਕੇ। ਆਜ਼ਾਦੀ ਸਭ ਤੋਂ ਵੱਡੀ ਗੱਲ ਹੈ। ਜਿਵੇਂ ਮਸ਼ਹੂਰ ਗੱਲਾਂ ਨੇ ਕਿ ਸੋਨੇ ਦੇ ਪਿੰਜਰੇ 'ਚ ਵੀ ਰਹਿ ਲਓ, ਜਿਉਣ ਦਾ ਸਵਾਦ ਨਹੀਂ, ਤੇ ਖੁੱਲ੍ਹੀ ਫਿਜ਼ਾ 'ਚ ਭਲਾ ਕੋਈ ਘਰ ਨਾ ਹੋਵੇ, ਕੁਛ ਨਾ ਹੋਵੇ, ਬੰਦਾ ਆਜ਼ਾਦੀ ਨਾਲ ਰਹਿੰਦਾ ਤਾਂ ਸਵਾਦ ਮਾਣਦਾ ਹੈ। ਇਹ ਜ਼ਿੰਦਗੀ ਦਾ ਪਹਿਲਾ ਅਧਿਕਾਰ ਹੈ, ਬਲਕਿ ਆਖਰੀ ਵੀ ਮੈਂ ਕਹੂੰਗਾ ਜਾਂ ਜ਼ਰੂਰਤ ਕਹਿ ਲਓ, ਜਿਹਦੇ ਨਾਲ ਬੰਦਾ ਜ਼ਿੰਦਗੀ ਮਾਣ ਸਕਦਾ ਹੈ। ਤਾਂ ਇਸ ਲਈ ਇਹ ਉਸ ਦਿਨ ਉਸ ਪੈਨਲ ਨੇ ਗੱਲ ਕੀਤੀ, ਉਹਦੀਆਂ ਡਿਟੇਲਸ ਦਿੱਤੀਆਂ, ਜੋ ਵੀ ਬੋਲਣ ਦਾ, ਪਹਿਨਣ ਦਾ, ਧਰਮ ਨੂੰ ਮੰਨਣ ਦਾ, ਜਾਂ ਕੋਈ ਹਕੂਮਤ ਉਹਦੇ ਅਧਿਕਾਰਾਂ ਦਾ ਹਨਨ ਨਾ ਕਰੇ, ਉਹਨੂੰ ਤਸ਼ੱਦਦ ਨਾ ਕਰੇ, ਵਗੈਰਾ ਵਗੈਰਾ, 30 ਗੱਲਾਂ ਕੀਤੀਆਂ ਗਈਆਂ।
ساڈے دو سی، پر بدقسمتی نال ساڈا جدوں ਸੰਵਿਧਾਨ ਆ ਗਿਆ ਰੂਪ 'ਚ 1950 'ਚ, اوہدے وچ پہلی امینڈمنٹ ساڈی فریڈم آف ایکسپریشن نوں کچلن دی سی۔ جیہڑے بندے خود ਅੰਗਰੇਜ਼ਾਂ ਨਾਲ ਲੜੇ ਸੀ, ਮਿਸਟਰ ਨਹਿਰੂ ਸਮੇਤ ਜੋ ਸਾਡੇ ਪਹਿਲੇ ਪ੍ਰਾਈਮ ਮਿਨਿਸਟਰ ਸੀ, ਬਾਕੀ ਸਾਰੀ ਕਾਂਗਰਸ, اوہناں ਨੇ ਪਹਿਲਾ ਕੰਮ ਹੀ ਆਹ ਕੀਤਾ ਸੀ, ਅਮੈਂਡਮੈਂਟ ਜੋ ਕੀਤੀ ਸੀ, ਜੋ ਬਾਬਾ ਸਾਹਿਬ ਦੀ ਅਗਵਾਈ 'ਚ ਜੋ ਇੱਕ ਪੂਰੀ ਕਮੇਟੀ ਨੇ ਜੋ ਸੰਵਿਧਾਨ ਲੈ ਕੇ ਆਂਦਾ ਸੀਗਾ। ਹੁਣ ਗੱਲ ਇਹ ਆਉਂਦੀ ਹੈ ਕਿ ਅੱਜ ਅਸੀਂ ਇਹ ਦਿਨ ਮਨਾਉਣ ਦੀਆਂ ਗੱਲਾਂ ਤਾਂ ਕਰ ਰਹੇ ਹਾਂ, ਪਰ ਕੀ ਇਹ ਸੱਚਮੁੱਚ ਹੋਇਆ ਉਸ ਤੋਂ ਬਾਅਦ, ਜਿਹਨੂੰ ਅਸੀਂ ਅੱਜ ਦਾ ਮਾਡਰਨ ਸਮਾਂ ਆਹਨੇ ਆਂ? ਇੰਡੀਆ ਨੇ, ਸਾਡੇ ਦੋ ਮੈਂਬਰ ਵੀ ਸੀ, ਉਹਨਾਂ ਨੂੰ ਮੰਨ ਵੀ ਲਿਆ, ਪਰ ਲੀਗਲ ਬਾਉਂਡਿੰਗ ਕਦੋਂ ਸ਼ੁਰੂ ਹੁੰਦੀ ਹੈ? 79 ਚ ਲਿਖਿਆ ਇਹਨਾਂ ਨੇ ਪਹਿਲੀ ਵਾਰੀ, ਜਦੋਂ ਕਿ ਸਭ ਤੋਂ ਵੱਡਾ ਹਨਨ ਕੀ ਹੋਇਆ ਸੀ ਦੇਸ਼ ਦੇ ਲੈਵਲ ਤੇ? ਐਮਰਜੈਂਸੀ। ਔਰ ਉਸ ਤੋਂ ਬਾਅਦ ਆਪਾਂ ਕੀ ਕੁਛ ਝੱਲਿਆ ਹੈ, ਇਹਦਾ ਅੰਦਾਜ਼ਾ ਲਾ ਲਓ। ਸਾਈਨ ਵੀ ਹੋ ਗਏ ਸੀ। ਹਾਂ, ਉਹਦੇ 'ਚ ਇਹ ਸਾਈਨ ਨਹੀਂ ਹੋਏ ਸੀ ਕਿ ਤੁਸੀਂ ਪੁਲਿਸ ਕਸਟਡੀ 'ਚ ਮਾਰ ਦਿਓ, ਤਸ਼ੱਦਦ ਕਰੋ। ਉਹਦੇ ਤੇ ਅਸੀਂ ਲੀਗਲ ਬਾਈਂਡਿੰਗ 'ਚ ਨਹੀਂ ਫਸੇ, ਫਸੇ ਨਹੀਂ ਬਲਕਿ ਫਸਣਾ ਚਾਹੀਦਾ ਸੀ, ਜ਼ਰੂਰੀ ਸੀ, ਪਰ ਅਸੀਂ ਨਹੀਂ ਕੀਤਾ। ਸਾਡਾ ਤੇ ਇਹ ਹਾਲ ਹੈ ਯਾਰ, ਅੰਗਰੇਜ਼ਾਂ ਨੇ ਜੋ ਸੈਡੀਸ਼ਨ ਵਾਲਾ ਕਾਨੂੰਨ ਬਣਾਇਆ, ਜਿਹਨੂੰ ਦੇਸ਼ ਧਰੋਹ ਕਹਿ ਦਿੰਦੇ ਨੇ, ਜਦ ਕਿ ਹੈਗਾ ਰਾਜ ਧਰੋਹ ਹੈ, ਕਿਉਂਕਿ ਜਿਹੜੀ ਸਰਕਾਰ ਦੇ ਖਿਲਾਫ ਤੁਸੀਂ ਬੋਲੋ, ਇਹਨੂੰ ਇਹ ਦੇਸ਼ ਧਰੋਹ ਬਣਾ ਦਿੰਦੇ ਨੇ। ਉਹਦੇ 'ਚ ਕੀ ਕੀ ਐਡ ਕਰਤਾ ਇਹਨਾਂ ਨੇ, ਨਵੀਆਂ ਗੱਲਾਂ ਐਡ ਕਰ ਰਹੀਆਂ ਨੇ, ਜਦ ਕਿ ਇਹ ਖਤਮ ਹੋਣਾ ਚਾਹੀਦਾ ਸੀ। ਜਿਹੜੇ ਲੋਕ ਜਿਨ੍ਹਾਂ ਕਾਨੂੰਨਾਂ ਦੇ ਤਹਿਤ ਅੰਗਰੇਜ਼ਾਂ ਵੱਲੋਂ ਗ੍ਰਿਫਤਾਰ ਕੀਤੇ ਜਾਂਦੇ ਸੀ, ਬਾਅਦ 'ਚ ਜਦੋਂ ਉਹੀ ਹੁਕਮਰਾਨ ਬਣੇ, ਉਹਨਾਂ ਕਾਨੂੰਨਾਂ ਦਾ ਪਾਲਣ ਕਰ ਰਹੇ ਆ। ਔਰ ਇਹ ਹਮੇਸ਼ਾ ਹੁੰਦਾ ਰਿਹਾ ਹੈ, ਹੁਣ ਵੀ ਹੋ ਰਿਹਾ ਹੈ। ਕੀ ਆਪਾਂ ਇਹਦੇ ਤੋਂ ਬਚਾਂਗੇ ਨਹੀਂ? ਕੀ ਇਹਦੇ ਤੋਂ ਪਾਸੇ ਨਹੀਂ ਹਟਾਂਗੇ? ਜਾਂ ਹੀ ਤਾਂ ਹੀ ਤਾਂ ਅਸੀਂ ਆਹ ਪੋਲੀਟੀਕਲ ਕਲਾਸ ਨੂੰ ਕਹਿੰਦੇ ਆ, ਉਹ ਜਿਹੜੀਆਂ ਗੱਲਾਂ ਆਪੋਜੀਸ਼ਨ 'ਚ ਬੋਲਦੇ ਹੋ, ਬਾਅਦ 'ਚ ਤੁਹਾਨੂੰ ਕੀ ਹੋ ਜਾਂਦਾ ਜਦੋਂ ਰਾਜ ਹੱਥ 'ਚ ਆਉਂਦਾ ਤੁਹਾਡੇ, ਫਿਰ ਤੁਸੀਂ ਉਦੋਂ ਵੀ ਵੱਡੇ ਡਿਕਟੇਟਰ ਹੋ ਜਾਂਦੇ ਹੋ। ਆਹ ਜਦੋਂ ਦਾ ਮੀਡੀਆ ਆ ਗਿਆ, ਹੋਰ ਚੀਜ਼ਾਂ ਆ ਗਈਆਂ, ਮੈਨੂੰ ਤਾਂ ਲੱਗਦਾ ਸਾਡੇ ਲੀਡਰ ਤਾਂ ਬੇਸ਼ਰਮ ਹੋ ਗਏ ਨੇ। ਇਹ ਆਂਹਦੇ, ਇਹ ਤਾਂ ਗੱਲਾਂ ਬੜੀਆਂ ਆਉਣਗੀਆਂ, ਤੁਸੀਂ ਬੋਲੀ ਜਾਂਦੇ ਹੋ ਜੋ ਬੋਲਦੇ ਆ, ਅਸੀਂ ਤਾਂ ਉਹੀ ਕਰਾਂਗੇ। ਕਿਹੜੇ ਰਾਈਟਸ ਨੇ ਸਾਡੇ? ਕਿੰਨੇ ਲੋਕ ਮਾਰੇ ਗਏ ਨੇ ਸਾਡੇ? ਕਿੰਨਾ ਲੋਕਾਂ ਨੇ ਕੀਤਾ ਹੈ? ਆਹੀ ਲੋਕ ਸੀ, ਅਸੀਂ ਚੁਣੇ ਸੀ ਉਹ। ਔਰ ਇਹਨਾਂ ਚੀਜ਼ਾਂ ਨੂੰ ਸਮਝਣਾ ਪਊਗਾ ਕਿ ਇਕੱਲੇ ਡੇ ਮਨਾਉਣ ਨਾਲ ਕੁਝ ਨਹੀਂ ਹੁੰਦਾਗਾ, ਉਹਨੂੰ ਅਮਲ 'ਚ ਲਿਆਉਣਾ ਪਊਗਾ। ਕੀ ਸਾਡੀ ਕੋਈ ਵੀ ਸਰਕਾਰ ਇਹ ਕਰ ਰਹੀ ਹੈ? ਜਿਹੜੇ ਲੋਕ ਡੈਮੋਕ੍ਰੇਸੀ ਨਾਲ ਚੁਣੇ ਜਾਂਦੇ ਨੇ, ਬਾਅਦ 'ਚ ਡੈਮੋਕ੍ਰੇਸੀ ਦਾ ਵਿਰੋਧ ਕਰਦੇ ਨੇ। ਆਹ ਹੁਣੇ ਜਿਹੇ ਯੂਨੀਵਰਸਿਟੀ 'ਚ ਕੀ ਹੋਇਆ? ਚੁਣੀ ਹੋਈ ਸਰਕਾਰ, ਉੱਥੇ ਸੈਨੇਟ ਮੈਂਬਰ ਚੁਣੇ ਨਾ ਜਾਣ, ਇਲੈਕਟਡ ਨਾ ਹੋਣ, ਨੋਮੀਨੇਟਡ ਹੋਣ, ਉਹ ਚੱਕ ਕੇ ਇਹਨਾਂ ਨੇ ਕਹਿਤਾ ਸੀ ਅਸੀਂ ਬਿੱਲ ਬਣਾਵਾਂਗੇ।
ਔਰ ਇਹ ਇਕੱਲਾ ਉੱਥੇ ਯੂਨੀਵਰਸਿਟੀ 'ਚ ਨਹੀਂ ਹੋ ਰਿਹਾ, ਇਹ ਟੋਟੈਲਿਟੀ 'ਚ ਹੋ ਰਿਹਾ ਹੈ। ਕੀ ਆ ਸਾਡਾ, ਅਸੀਂ ਰੌਲਾ ਪਾਉਂਦੇ ਆ ਕਿ ਸਾਨੂੰ ਸੈਂਟਰ ਸਾਡੇ ਅਧਿਕਾਰ ਵਾਪਸ ਦੇਵੇ। ਅਸੀਂ ਤਾਂ ਵੱਧ ਅਧਿਕਾਰਾਂ ਲਈ ਲੜਨ ਦੀ ਗੱਲ ਕਰ ਰਹੇ ਹਾਂ ਨਾ। ਮੈਂ ਤੁਹਾਨੂੰ ਇੱਕ ਅਸਲੀਅਤ ਦੱਸ ਦਿਆਂ, ਵੱਧ ਅਧਿਕਾਰ ਛੱਡੋ, ਸਾਨੂੰ 1950 ਦੇ ਅਧਿਕਾਰ ਲੈ ਲਈਏ ਪਹਿਲਾਂ, ਉਹ ਬਹੁਤ ਹੋਊਗਾ, ਫਿਰ ਵੱਧ ਅਧਿਕਾਰਾਂ ਦੀ ਗੱਲ ਆਊਗੀ, ਫਿਰ ਅਗਲੀ ਗੱਲ ਆਊਗੀ। ਕੀ ਅਸੀਂ ਉੱਥੇ ਪਹੁੰਚ ਪਾ ਰਹੇ ਹਾਂ? ਆਹ ਜਿਹੜੇ ਇਹ ਰੋਂਦੇ ਫਿਰਦੇ ਨੇ, ਮਿਸਟਰ ਰਾਹੁਲ ਗਾਂਧੀ ਕਈ ਵਾਰੀ ਸੰਵਿਧਾਨ ਚੱਕ ਕੇ ਕਹਿੰਦੇ ਨੇ ਕਿ ਇਹਨੂੰ ਖਤਰਾ ਹੈ। ਸੰਵਿਧਾਨ ਦਾ ਜੋ ਮੂਲ ਚਰਿੱਤਰ ਸੀ, ਕਿ ਉਹਦੇ ਵਿੱਚ ਬੇਇੰਤਹਾ ਅਮੈਂਡਮੈਂਟਸ ਇਹਨਾਂ ਦੀ ਸਰਕਾਰਾਂ ਨੇ, ਇਹਨਾਂ ਦੇ ਪਹਿਲਾਂ ਵਾਲਿਆਂ ਨੇ ਨਹੀਂ ਕੀਤੀਆਂ? ਔਰ ਉਹਨਾਂ 'ਚ ਜ਼ਿਆਦਾਤਰ ਅਮੈਂਡਮੈਂਟ ਉਹ ਸੀ ਜੋ ਇੱਕ ਤਰ੍ਹਾਂ ਨਾਲ ਮਤਲਬ ਖਿਲਾਫਤ ਸੀ ਸੰਵਿਧਾਨ ਦੀ, ਖਿਲਾਫਤ ਸੀ ਟੋਟੈਲਿਟੀ 'ਚ, ਫੈਡਰਲ ਸਟਰਕਚਰ ਦੀ। ਤੁਸੀਂ ਮੇਰੇ ਪਿੰਡ ਕੀ ਪੜ੍ਹਾਇਆ ਜਾਂਦਾ, ਇਹ ਸੈਂਟਰ ਦੱਸੂਗਾ? ਇਹ ਸਟੇਟ ਦਾ ਅਧਿਕਾਰ ਹੈ। ਔਰ ਸਟੇਟ ਵਾਲਿਆਂ ਦੀ ਲੈ ਲਓ, ਅੱਜ ਸਾਰਾ ਕੁਝ ਡਿਸਟ੍ਰਿਕਟ 'ਚ ਜਾਂ ਤੁਸੀਂ ਕਹਿ ਲਓ ਉਸ ਕਨਸਟੀਟਿਊਂਸੀ 'ਚ MLA ਨੂੰ ਦੇਤਾ ਹੈ। ਆਹ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਲਈ ਪੱਗਾਂ ਲਾਹੁੰਦੇ ਫਿਰਦੇ ਹੋ, ਤੁਹਾਡੇ ਅਧਿਕਾਰ ਕੀ ਨੇ? ਬਲਾਕ ਸੰਮਤੀਆਂ ਕੋਲੇ ਕੀ ਅਧਿਕਾਰ ਨੇ? ਪੰਚਾਇਤਾਂ ਕੋਲੇ ਕੀ ਅਧਿਕਾਰ ਨੇ? ਸਾਰੇ ਅਧਿਕਾਰ ਇਕੱਠੇ ਕਰਕੇ MLA ਨੂੰ ਸੌਂਪ ਤੇ। ਕਿਹਨੇ ਕਰਵਾਏ ਆ ਇਹ? ਇਹ ਅਫੀਸਰ ਜਿਹੜੇ ਬਹਿੰਦੇ ਨੇ, ਉਹਨਾਂ ਨੂੰ ਲੱਗਦਾ ਯਾਰ ਬਲਾਕ ਸੰਮਤੀ ਵਾਲਾ ਚੇਅਰਮੈਨ ਆਜੂ, ਜ਼ਿਲ੍ਹਾ ਪ੍ਰੀਸ਼ਦ ਵਾਲਾ ਆਜੂ, ਹੋਰ ਲੋਕ ਆ ਜਾਣਗੇ, ਇਹਨਾਂ ਨੂੰ ਕਿੱਥੇ ਜਵਾਬ ਦੇਵਾਂਗੇ? ਕਹਿ ਕੁਹਾ ਕੇ ਇੱਕ ਬਣਾ ਕੇ ਸਾਰਾ ਕੁਝ MLA ਦੇ ਹਵਾਲੇ ਕਰਤਾ। MLA ਦੀ ਵੀ ਨਹੀਂ ਸੁਣਦੇ ਹੁਣ ਤਾਂ। MLA ਇਹਨਾਂ ਨੇ ਪਤਾ ਹੀ ਨਹੀਂ ਕੀ ਬਣਾਤੇ ਨੇ। ਹੁਣ ਸਿੱਧਾ ਇੱਕ CMO ਕਹੂ ਤਾਂ ਕਹੂ, ਨਹੀਂ ਤਾਂ ਗੱਲ ਵੀ ਨਹੀਂ। ਔਰ CMO ਨੂੰ ਕੀ ਬਣਾਤਾ PMO ਨੇ? ਕਿਹੜੇ ਰਾਈਟਸ ਦੀ ਗੱਲ ਕਰ ਰਹੇ ਹਾਂ ਅਸੀਂ? ਔਰ ਮੈਂ ਇੱਕ ਗੱਲ ਹੋਰ ਵੀ ਕਹੂੰਗਾ, ਡੈਮੋਕ੍ਰੇਸੀ ਜਾਂ ਰਾਈਟਸ ਜਿਹੜੇ ਹਨਨ ਹੈ, ਇਹ ਇਕੱਲਾ ਸਰਕਾਰਾਂ ਵੱਲੋਂ ਹੀ ਨਹੀਂ ਹੁੰਦਾ, ਇਹ ਤਾਂ ਬੇਇੰਤਹਾ ਹੈ। ਇਹ ਹਨਨ ਸਾਡੇ ਘਰਾਂ 'ਚ ਵੀ ਹੁੰਦਾ ਹੈ, ਅਸੀਂ ਵੀ ਕਰਦੇ ਹਾਂ ਇਹ। ਕੀ ਅਸੀਂ ਆਪਦੇ ਬੱਚਿਆਂ ਨੂੰ, ਆਪਦੇ ਘਰ ਵਾਲੀ ਨੂੰ ਜਾਂ ਅਸੀਂ ਬਾਕੀਆਂ ਨੂੰ ਦੱਬਣ ਦੀ ਕੋਸ਼ਿਸ਼ ਨਹੀਂ ਕਰਦੇ? ਕੀ ਇਹ ਡੋਮੀਨੇਟ ਕਰਨ ਦੀ ਸਾਡੀ ਪ੍ਰਥਾ ਨਹੀਂ ਬਣ ਗਈ ਹੈ? ਜਾਂ ਇਹ ਬਾਈ ਨੇਚਰ ਹੈ? ਜੇ ਬਾਈ ਨੇਚਰ ਹੈ ਤਾਂ ਬਾਈ ਨੇਚਰ ਆਜ਼ਾਦੀ ਵੀ ਹੈ। ਤਾਂ ਇਹਨਾਂ ਦਾ ਇੱਕ ਬੈਲੈਂਸ ਬਣਾਉਣਾ ਪਊਗਾ। ਸਾਡੇ ਨਾਲੋਂ ਥੋੜ੍ਹਾ ਜਿਹਾ ਵੈਸਟਰਨ ਵਰਲਡ ਅੱਗੇ ਹੈ, ਪਰ ਵੈਸਟਰਨ ਵਰਲਡ ਸਿਰਫ ਆਪਦੇ ਅਧਿਕਾਰਾਂ ਤੱਕ ਸੀਮਤ ਹੈ। ਜਿਸ ਦੇਸ਼ ਦੀ ਲੇਡੀ ਫਸਟ ਲੇਡੀ ਨੇ ਚੇਅਰ ਕੀਤਾ ਸੀ, ਸਭ ਤੋਂ ਜ਼ਿਆਦਾ ਇਹਨਾਂ ਮਨੁੱਖੀ ਅਧਿਕਾਰਾਂ ਦਾ ਹਨਨ ਕਿਸੇ ਨੇ ਕੀਤਾ ਤਾਂ ਉਹ ਅਮਰੀਕਾ ਹੈ। ਆਹ ਹੁਣੇ ਜੇ ਫਲਸਤੀਨ 'ਚ ਕੀ ਹੋ ਰਿਹਾ ਹੈ, ਇਹ ਅਧਿਕਾਰਾਂ ਦਾ ਹਨਨ ਨਹੀਂਗਾ? ਇਹ ਸ਼ਰੇਆਮ ਕਤਲੇਆਮ ਨਹੀਂਗਾ? ਵੀਅਤਨਾਮ 'ਚ ਕੀ ਹੋਇਆ? ਕੀ ਇਹਨਾਂ ਲੋਕਾਂ ਦੀ ਸੋਚ ਆ ਯੂਰਪ ਵਾਲਿਆਂ ਦੀ, ਯੂਕਰੇਨ ਬਾਰੇ ਹੋਰ ਹੈ, ਫਲਸਤੀਨ ਬਾਰੇ ਹੋਰ ਹੈ, ਕੀ ਇਹ ਸਾਹਮਣੇ ਨਜ਼ਰ ਨਹੀਂ ਆ ਰਹੀ? ਸਾਡੇ ਦੇਸ਼ਾਂ 'ਚ ਕੀ ਹੋ ਰਿਹਾ, ਗਵਾਂਢ 'ਚ ਕੀ ਹੋ ਰਿਹਾ? ਕਿਉਂ ਜੈਨ ਜ਼ੀ ਵਾਲੇ ਉੱਠ ਕੇ ਸਰਕਾਰਾਂ ਵਾਲੇ ਮੰਤਰੀਆਂ ਨੂੰ ਫੜ ਕੇ ਕੁੱਟਣ ਲੱਗ ਗਏ ਨੇ, ਮੂੰਹ ਕਾਲੇ ਕਰਨ ਲੱਗ ਗਏ ਨੇ? ਕਿਉਂਕਿ ਉਹਨਾਂ ਦੇ ਅਧਿਕਾਰਾਂ ਦਾ ਹਨਨ ਹੋ ਰਿਹਾ ਸੀ। ਜਿੱਥੇ ਇਹਨਾਂ ਨੂੰ ਲੱਗਦਾ ਹੈ ਕਿ ਸਾਡੇ ਵਿਰੋਧ ਦੀ ਗੱਲ ਆ ਰਹੀ ਹੈ, ਉਹਨੂੰ ਦੱਬ ਦਿਓ। ਆ ਨਹੀਂ ਹੋ ਰਿਹਾਗਾ।
ਸਾਡਾ ਧਰਮ 'ਚ ਕੀ ਹੈ? ਗੁਰੂ ਤੇਗ ਬਹਾਦਰ ਜੀ, ਮੈਂ ਕਹੂੰਗਾ, ਕਿੱਡੀ ਵੱਡੀ ਗੱਲ ਸੀ, ਕਿਸੇ ਹੋਰ ਦੇ ਅਧਿਕਾਰ ਲਈ, ਜੋ ਕਸ਼ਮੀਰ ਤੋਂ ਆਉਂਦੇ ਨੇ, ਜਿਨ੍ਹਾਂ ਨੂੰ ਉਹ ਮਿਲੇ ਵੀ ਨਹੀਂ, ਉਹਨਾਂ ਦੇ ਅਧਿਕਾਰ ਲਈ ਖੁਦ ਦੀ ਕੁਰਬਾਨੀ ਕਰਤੀ ਜਾ ਕੇ। ਇਹ ਚੀਜ਼ਾਂ ਬਹੁਤ ਪਹਿਲਾਂ ਤੋਂ ਚੱਲੀਆਂ ਨੇ। ਜੋ ਬਾਬਰ ਨੂੰ ਜਾਬਰ ਕਿਹਾ ਸੀ, ਉਹ ਵੀ ਇੱਥੋਂ ਹੀ ਨਿਕਲਿਆ ਸੀ। ਹਰ ਥਾਂ ਤੇ ਇਹ ਗੱਲਾਂ ਆਉਂਦੀਆਂ ਨੇ, ਪਰ ਜੋ ਇਹਨਾਂ ਲੋਕਾਂ ਅੱਗੇ ਮੱਥਾ ਟੇਕਦੇ ਨੇ, ਕੀ ਉਹਨਾਂ ਗੱਲਾਂ ਨੂੰ ਮੰਨਦੇ ਵੀ ਨੇ? ਇਹ ਸਰਕਾਰਾਂ ਵਾਲੇ ਜਿਹੜੇ ਨਾਅਰੇ ਲਾ ਕੇ ਬਣਦੇ ਨੇ, ਕੀ ਉਹਨਾਂ ਗੱਲਾਂ ਨੂੰ ਮੰਨਦੇ ਨੇ? ਬੜੀ ਲੰਬੀਆਂ ਚੌੜੀਆਂ ਗੱਲਾਂ ਨੇ, ਮੈਨੂੰ ਲੱਗਦਾ ਉਹਦੀ ਤਫਸੀਲ 'ਚ ਨਾ ਜਾ ਕੇ ਮੈਂ ਇੱਕ ਮੋਟੀ ਗੱਲ ਕਹੂੰਗਾ ਤੁਹਾਨੂੰ ਕਿ ਡੈਮੋਕ੍ਰੇਸੀ ਘਰ ਤੋਂ ਸ਼ੁਰੂ ਹੁੰਦੀ ਹੈ ਤੇ ਦੁਨੀਆ ਦੀ ਪੋਲਿਟਿਕਸ, ਜੀਓ ਪੋਲਿਟਿਕਸ ਤੱਕ ਜਾਂਦੀ ਹੈ। ਪਲੀਜ਼ ਇਹਨੂੰ ਹਰ ਥਾਂ ਤੇ ਡੈਮੋਕ੍ਰੈਟਿਕ ਬਣਾਓ ਔਰ ਜਿਹੜੀ ਪਾਵਰ ਹੈ ਉਹਨੂੰ ਡੀਸੈਂਟਰਲਾਈਜ਼ ਕਰੋ, ਥੱਲੇ ਤੱਕ ਆਉਣ ਦਿਓ। ਇਹ ਮੈਂ ਘਰ ਤੋਂ ਲੈ ਕੇ ਸ਼ੁਰੂ ਕਰ ਰਿਹਾ ਗੱਲ, ਇਹ ਮੈਂ ਕਿਤੋਂ ਹੋਰ ਨਹੀਂ ਸ਼ੁਰੂ ਕਰ ਰਿਹਾ ਗਾ। ਸੋ ਇਹ ਸਮਝਣਾ ਅਤੀ ਜ਼ਰੂਰੀ ਹੈ। ਹੁਣ ਆ ਜਾਂਦੀ ਗੱਲ ਆ ਰੀਸੈਂਟ ਕੀ ਹੋਇਆ। ਹੁਣੇ ਜੇ ਇੱਕ ਸਰਕਾਰ ਬਣੀ ਹੈ ਸਾਡੇ ਵਾਲੀ ਔਰ ਭਾਨਾ ਫੜਿਆ ਮੁੰਡਾ ਕੱਲ੍ਹ। ਕੀ ਇਹ ਦੱਸਣਗੇ ਕਿ ਇਹ ਕਿਉਂ ਫੜਿਆ ਗਿਆ? ਇਹ ਕਿਉਂ ਫੜਿਆ ਗਿਆ ਉਹਨੂੰ ਪਤਾ ਕਿਉਂ? ਉੱਥੇ ਇੱਕ ਫੈਕਟਰੀ ਹੈ ਹਨੂਮਾਨਗੜ੍ਹ ਦੇ ਕੋਲੇ, ਜਿਹੜੀ ਫੈਕਟਰੀ ਇੱਕ ਰੈੱਡ ਕੈਟਾਗਰੀ ਦੀ ਫੈਕਟਰੀ ਹੈ ਔਰ ਉਹ ਉੱਥੋਂ ਦੇ ਲੋਕ ਉਹਦਾ ਵਿਰੋਧ ਕਰ ਰਹੇ ਨੇ, ਜਿਹਦਾ ਹਿੱਸਾ ਇਹਨੇ ਵੀ ਬਣਨਾ ਸੀ ਜਾ ਕੇ। ਰਾਜਸਥਾਨ ਦੀ ਪੁਲਿਸ ਪੰਜਾਬ ਪੁਲਿਸ ਨੂੰ ਕਹਿ ਰਹੀ ਹੈ ਕਿ ਇਹਨੂੰ ਫੜ ਲਓ ਔਰ ਇਹਨੂੰ ਫੜ ਲਿਆ ਗਿਆ। ਅੱਜ ਤੱਕ, ਹੁਣ ਤੱਕ ਨਹੀਂ ਛੱਡਿਆ ਗਿਆ। ਇਹ ਕਿਹੜੇ ਰਾਈਟਸ ਹੈ ਬਾਈ? ਔਰ ਦੱਸ ਵੀ ਨਹੀਂ ਰਹੇ ਤੁਸੀਂ। ਕੋਈ ਪਬਲਿਕ ਦਾ ਬਿਆਨ ਆਇਆ? ਮੈਂ ਤਾਂ ਇਹ ਲੱਖੇ ਤੋਂ ਪੁੱਛਿਆ ਕਿ ਕਿਉਂ ਫੜਿਆ ਉਹਨੂੰ ਯਾਰ ਮੁੰਡੇ ਦਾ, ਮੈਨੂੰ ਹੁਣ ਪਤਾ ਲੱਗਿਆ। ਉਹਨੇ ਦੱਸਿਆ ਦਾ ਜੀ ਮੈਨੂੰ ਪੁਲਿਸ ਵਾਲਿਆਂ ਨੇ ਦੱਸਿਆ ਕਿ ਇਹ ਉਹਦੇ ਲਈ ਫੜਿਆ ਗਿਆ ਕਿ ਉੱਥੇ ਨਾ ਜਾਵੇ। ਬਾਈ ਦੀ ਵੇ, ਉਹ ਲੋਕ ਇਕੱਠੇ ਕਿਉਂ ਹੋ ਰਹੇ ਆ? ਅਸੀਂ ਵੀ ਇੱਥੇ ਰੈੱਡ ਕੈਟਾਗਰੀ ਦੀ ਫੈਕਟਰੀਆਂ ਦਾ ਵਿਰੋਧ ਕਰਦੇ ਹਾਂ। ਜਿਹੜਾ ਬੰਦੇ ਦਾ ਬੇਸਿਕ ਅਧਿਕਾਰ ਹੈ ਨਾ, ਬੇਸਿਕ ਅਧਿਕਾਰ ਕਿਹੜੇ ਹੁੰਦੇ ਨੇ, ਮੂਲ ਅਧਿਕਾਰ ਕਿਹੜੇ ਨੇ? ਜਿਹੜੀ ਕੁਦਰਤ ਨੇ ਚੀਜ਼ ਦਿੱਤੀ ਹੈ, ਹਵਾ, ਪਾਣੀ, ਇਹ ਕਿਸੇ ਸਰਕਾਰ ਨੇ ਨਹੀਂ ਦਿੱਤਾ, ਇਹ ਕੁਦਰਤ ਨੇ ਦਿੱਤੀ ਹੈ। ਉਹ ਵੀ ਜੇ ਬੰਦੇ ਨੂੰ ਸ਼ੁੱਧ ਨਾ ਮਿਲੇ ਤਾਂ ਇਹ ਉਹਨਾਂ ਦੇ ਅਧਿਕਾਰਾਂ ਦਾ ਹਨਨ ਹੈ। ਤੁਸੀਂ ਦਿਨ ਤਾਂ ਮਨਾ ਰਹੇ ਹੋ, ਉਹ ਹਨਨ ਜੋ ਹੋ ਰਿਹਾ ਉਹਦੇ ਲਈ ਅਗਰ ਲੋਕਲ ਲੋਕ ਇਕੱਠੇ ਹੋ ਰਹੇ ਜਿਨ੍ਹਾਂ ਦਾ ਪਾਣੀ ਤੇ ਹਵਾ ਦੂਸ਼ਿਤ ਹੋਊਗੀ ਤਾਂ ਉਹ ਗਲਤ ਹੈ। ਤੁਸੀਂ ਉਹਦੇ ਲਈ ਕੁਝ ਵੀ ਕਰੋਗੇ, ਬਲਕਿ ਇੱਕ ਪੰਜਾਬ ਤੋਂ ਮੁੰਡਾ ਜਾਣਾ ਚਾਹੁੰਦਾ ਉੱਥੇ ਉਹਨਾਂ ਦੀ ਮਦਦ ਕਰਨ ਲਈ, ਉਹਨੂੰ ਵੀ ਅਰੈਸਟ ਕਰ ਲਓਗੇ। ਸਾਨੂੰ ਵੀ ਕਰ ਲਿਓ ਜੇ। ਅਸੀਂ ਤਾਂ ਪ੍ਰਦੂਸ਼ਣ ਬੋਰਡ ਤੋਂ ਪੁੱਛਿਆ ਜਾ ਕੇ ਕਿ ਰੈੱਡ ਕੈਟਾਗਰੀ ਦੀ ਫੈਕਟਰੀ ਸਾਨੂੰ ਨਹੀਂ ਚਾਹੀਦੀ। ਕਿਸੇ ਵੀ ਇੰਡਸਟਰੀ ਦਾ ਆਲਟਰਨੇਟਿਵ ਹੈ ਕਿ ਪਾਣੀ ਦਾ ਜਾਂ ਜ਼ਿੰਦਗੀ ਦਾ ਹੈ? ਜੇ ਨਹੀਂ ਤਾਂ ਤੁਸੀਂ ਇਹਨੂੰ ਖਰਾਬ ਕਿਵੇਂ ਕਰ ਸਕਦੇ ਹੋ? ਇਹਨੂੰ ਲੈ ਕਿਵੇਂ ਸਕਦੇ ਹੋ? ਇੱਕ ਬਿਮਾਰੀ ਨਾਲ ਇਕੱਲਾ ਇੱਕ ਬੰਦਾ ਨਹੀਂ ਮਰਦਾ, ਪਰਿਵਾਰ ਮਰਦਾ ਹੈ, ਆਰਥਿਕਤਾ ਮਰ ਜਾਂਦੀ ਹੈ।
ਤੁਸੀਂ ਇਹਨੂੰ ਕਹਿੰਦੇ ਹਨਨ, ਇੱਕ ਹਵਸ ਜਾਂ ਤੁਸੀਂ ਕਹ ਲਓ ਪੈਸੇ ਦੀ ਹਵਸ ਪੂਰੀ ਕਰਨ ਲਈ, ਲੁੱਟ ਕਰਨ ਲਈ ਤੁਸੀਂ ਕੁਝ ਵੀ ਕਰੋਗੇ। ਇੰਡਸਟਰੀਲਿਸਟ ਤੇ ਸਰਕਾਰਾਂ ਇਕੱਠੀਆਂ ਹੋਣਗੀਆਂ, ਜਿਹੜੀ ਬਖਸ਼ਿਸ਼ ਉੱਪਰ ਵਾਲੇ ਦੀ, ਪਾਣੀ ਹਵਾ ਦੀ, ਉਹਦਾ ਸਤਿਆਨਾਸ਼ ਕਰ ਦਿਓਗੇ। ਇਹਨੂੰ ਤਰੱਕੀ ਕਹੋਗੇ ਤੁਸੀਂ? ਇਹ ਬਰਬਾਦੀ ਹੈ। ਇਸੇ ਲਈ ਅਸੀਂ ਆਹ ਅੱਗਾਂ ਲੱਗਣ ਲੱਗ ਗਈਆਂ ਜੰਗਲਾਂ 'ਚ, ਆਹ ਪਹਾੜ ਖਿਸਕਣ ਲੱਗ ਗਏ, ਜੰਗਲਾਂ ਵੀ ਮੱਚ ਰਹੇ ਨੇ, ਪਹਾੜ ਵੀ ਖਿਸਕ ਰਹੇ ਨੇ। ਇਹ ਤਰੱਕੀ ਦਾ ਨਿਸ਼ਾਨੀ ਹੈ? ਇਹ ਤਰੱਕੀ ਨਹੀਂ, ਇਹ ਪਰਲੋ ਹੈ, ਇਹ ਕਿਆਮਤ ਹੈ, ਇਹ ਉਹ ਲਾਸਟ ਡੇ ਵੱਲ ਜਾ ਰਹੇ ਹਾਂ ਅਸੀਂ। ਇਹ ਤੁਮ ਸਮਝੋ, ਦੂਜੇ ਤੋਂ ਅਧਿਕਾਰ ਮੰਗਣ ਤੋਂ ਪਹਿਲਾਂ ਖੁਦ ਸੋਚੋ, ਤੁਸੀਂ ਅਧਿਕਾਰ ਦੇ ਰਹੇ ਹੋ ਕਿਸੇ ਨੂੰ? ਜੇ ਨਹੀਂ ਦੇ ਰਹੇ ਤਾਂ ਤੁਸੀਂ ਜੋ ਉਸ ਪਰਮ ਪਿਤਾ ਦਾ, ਉਸ ਅਕਾਲ ਪੁਰਖ ਦੀ ਜੋ ਪਹਿਲੀ ਗੱਲ ਹੈ, ਤੁਸੀਂ ਉਹਦੀ ਉਲੰਘਣਾ ਕਰ ਰਹੇ ਹੋ। ਇਹਦੇ ਬਾਰੇ ਸੋਚਿਓ ਜੇ ਜ਼ਰਾ, ਕੰਸਰਨ ਹੋਵੋ ਇੱਕ ਦੂਜੇ ਦੇ ਪ੍ਰਤੀ। ਜੋ ਛੋਟੀਆਂ ਛੋਟੀਆਂ ਗੱਲਾਂ ਗਲੀਆਂ 'ਚ, ਸੜਕਾਂ 'ਚ, ਟ੍ਰੈਫਿਕ ਵੇਲੇ, ਇਹ ਸਭ ਕੁਝ ਆਪਦਾ ਅਧਿਕਾਰ ਮੰਨਣਾ ਜੈਨੂਅਨ ਹੈ, ਪਰ ਦੂਜੇ ਦੇ ਅਧਿਕਾਰ ਦਾ ਹਨਨ ਕਰਨਾ ਇਹ ਵੀ ਗਲਤ ਹੈ ਔਰ ਉਹਦੇ ਬਾਰੇ ਬੋਲਣਾ ਪਊਗਾ। ਡੈਮੋਕ੍ਰੇਸੀ ਇਹੀ ਹੈ ਕਿ ਇਹਨੂੰ ਪਾਰਦਰਸ਼ੀ ਕਰੋ, ਲੋਕਾਂ ਦੀ ਰਾਏ ਲਓ ਔਰ ਲੋਕਾਂ ਦੀ ਸਮਝ ਨਾਲ ਉਹਨਾਂ ਦੀ ਜ਼ਿੰਦਗੀ ਜਿਹਦੇ ਨਾਲ ਬਿਹਤਰ ਹੋ ਰਹੀ ਹੈ, ਉਸ ਹਿਸਾਬ ਨਾਲ ਰਾਜ ਵੀ ਚੱਲੇ, ਪਰਿਵਾਰ ਵੀ ਚੱਲੇ ਤੇ ਦੁਨੀਆ ਵੀ ਚੱਲੇ।